ਸਤਿ ਸ੍ਰੀ ਅਕਾਲ ਉਸਤਾਦ ਜੀ।
ਸਤਿ ਸ੍ਰੀ ਅਕਾਲ ਜੀ ਰਾਜਨ, ਰਾਜਨ ਬੇਟਾ, ਸਤਿ ਸ੍ਰੀ ਅਕਾਲ।
ਉਸਤਾਦ ਜੀ, ਤੁਸੀਂ ਸਵੇਰੇ ਕੱਲ੍ਹ ਆਪਣੀ ਮਿਹਨਤ ਲਾ ਕੇ ਗਏ ਜੇ, ਫਿਰ ਰਾਤੀ ਸਾਰਿਆਂ ਨੂੰ ਲਵਾਈ ਆ, ਹੁਣ ਫੇਰ ਸਵੇਰੇ ਦੀ ਆਪਣੀ ਐਕਸਰਸਾਈਜ਼ ਲਾਉਂਦੇ ਜੇ, ਹੁਣ ਫੇਰ ਤੁਸੀਂ ਸਾਰਿਆਂ ਨੂੰ ਐਕਸਰਸਾਈਜ਼ ਲਵਾਉਣੀ ਆ। ਇਹ ਤੁਸੀਂ 24 ਘੰਟੇ ਚੱਲਦੇ ਹੀ ਰਹਿੰਦੇ ਜੇ।
ਨਹੀਂ ਬੇਟਾ, ਸੌਣਾ ਵੀ ਆ 5 ਘੰਟੇ, 24 ਘੰਟੇ ਜ਼ਿਆਦਾ ਹੀ ਕਹਿ ਤਾ ਈ। 5 ਘੰਟੇ।
ਪਰ ਫੇਰ ਵੀ ਕੰਮ ਦੀ ਬਹੁਤ ਜ਼ਿਆਦਾ ਕਰਦੇ ਜੇ, ਮਤਲਬ ਬਿਲਕੁਲ ਸੁਸਤੀ ਨਹੀਂ ਆਉਂਦੀ। ਹੁਣ ਮੈਂ ਤੇ ਵੇਖ ਲਓ ਸੁਸਤੀ ਮਾਰਾ ਬੈਠਾ ਰਹਿਣਾ ਉੱਥੇ ਹੀ, ਤੁਸੀਂ ਐ 4 ਬਾਏ 4 ਵਾਂਗੂ ਚੁਸਤੀ।
ਪਾਤਸ਼ਾਹ ਕਹਿੰਦੇ, ਨਰੂ ਮਰੈ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੈ। ਬੰਦੇ ਦਾ ਇੱਕ ਇਹੋ ਜਿਹਾ ਸਰੀਰ ਆ ਜਿਹੜੇ ਨਾ ਕਾਂ ਨਾ ਕੁੱਤੇ ਕੋਈ ਨਹੀਂ ਖਾਂਦਾ, ਈਵਨ ਕਿ ਤੁਹਾਡੇ ਜੁੱਤੀਆਂ ਦੇ ਕੰਮ ਵੀ ਨਹੀਂ ਆਉਂਦਾ। ਇਸ ਕਰਕੇ ਬੇਟਾ ਇਹਨੂੰ ਰੱਜ ਕੇ ਖਾਈਦਾ ਤੇ ਰੱਜ ਕੇ ਵਾਹੀਦਾ ਤੇ ਸੌਈਦਾ ਆਪਾਂ ਘੱਟ ਆ, ਚਬਾ ਕੇ ਚੀਜ਼ ਖਾਈਦੀ ਆ। ਬਾਕੀ ਮੇਨ ਚੀਜ਼ ਹੁੰਦੀ ਆ ਸਾਈਕੋਲੋਜੀਕਲ ਇਫੈਕਟ। ਕੋਈ ਵੀ ਕੰਮ ਕਰਨਾ, ਮੈਂ ਬ੍ਰੇਨ ਨੂੰ ਸਟਰੋਂਗ ਰੱਖਦਾ, ਦਿਮਾਗ ਸਟਰੋਂਗ, ਡੌਲੇ, ਹਰ ਚੀਜ਼ ਸਟਰੋਂਗ ਆ। ਇਸ ਕਰਕੇ ਪੋਜ਼ਿਟਿਵ ਰੱਖੋ। ਜਿਹੜਾ ਤੁਸੀਂ ਆਪਣਾ ਅਲਾਰਮ ਲਾਉਂਦੇ ਨੇ, ਅਲਾਰਮ, ਉਹਨੂੰ ਆਪਣੇ ਤੋਂ ਘੱਟੋ ਘੱਟ 1 ਫੁੱਟ ਦੇ ਲਾਗੇ ਰੱਖੋ। ਪਹਿਲਾ ਅਲਾਰਮ ਜਦੋਂ ਵੱਜਿਆ, ਆਪਾਂ ਕਰਦੇ ਆ,
ਸੋ ਇੰਨੇ ਅੱਧੇ ਘੰਟੇ ਬਾਅਦ ਉੱਠਾਂਗੇ।
ਇਹ ਤੂੰ ਵੀ ਇਦਾਂ ਹੀ ਕਰਦਾ ਹੈਗਾ, ਠੀਕ ਆ? ਉਹ ਹੈਗਾ ਤੁਹਾਡਾ ਸ਼ੈਤਾਨੀ ਮਨ, ਜਿਹੜਾ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਉਹ ਸ਼ੈਤਾਨੀ ਮਨ ਤੁਹਾਡੇ ਅੰਦਰ ਗਿਆਨ ਨਹੀਂ ਹੈਗਾ, ਅਗਿਆਨ ਜ਼ਿਆਦਾ ਵਾ, ਚੰਗੇ ਗੁਣ ਨਹੀਂ ਹੈਗੇ। ਉਹਨੇ ਮਨ ਨੇ ਕੀ ਕੀਤਾ? 100 ਕਿਲੋ ਤੁਹਾਡਾ ਭਾਰ, ਡੌਲੇ 19 ਇੰਚ, ਤੁਸੀਂ ਬਣ ਗਏ ਉੱਥੇ ਕੁੱਕੜ, ਕੁੱਕੜ, ਐ ਕੁੱਕੂ, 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 ਕੁੱਕੂ ਬਣ ਗਏ, ਕੁੱਕੂ। ਤੁਹਾਨੂੰ ਕਿਉਂ ਬਣੇ? ਇੰਨਾ ਸੋਹਣਾ ਸਰੀਰ ਤੁਹਾਨੂੰ ਉਹਨੇ ਢਾਲਿਆ, ਤੁਹਾਡੇ ਤੇ ਹੈਵੀ ਹੋ ਗਿਆ। ਤੁਸੀਂ ਕੀ ਕੀਤਾ? ਚੱਲ ਯਾਰ, 5 ਮਿੰਟ ਬਾਅਦ ਉੱਠਦੇ ਆ। ਫੇਰ ਤੁਹਾਡੀ ਮੰਮੀ ਜਾਂ ਡੈਡੀ ਜਾਂ ਤੁਹਾਡੀ ਵਾਈਫ ਆਈ, "ਉੱਠੋ ਜੀ, ਉੱਠੋ, ਟਾਈਮ ਹੋ ਗਿਆ, ਬੱਚਿਆਂ ਨੇ ਸਕੂਲ ਵੀ ਜਾਣਾ, ਹਾਏ ਉੱਠੋ।" ਉੱਠਦਾ, ਉੱਠਦਾ, ਉੱਠਦਾ। ਉਹ ਤੇ ਐਂ ਕਰਕੇ ਫੇਰ ਤੁਸੀਂ ਐ ਮਹੀਨਾ ਪੋਹ ਦੇ ਵਿੱਚ ਰਜਾਈ ਲਈ, ਫੇਰ ਤੂੰ ਕੀ ਆ, ਤੁਹਾਡਾ ਮਨ ਤੇ ਤੁਸੀਂ ਦੋਵੇਂ ਗਏ ਸੌਂ।
ਪਰ ਜਿਹੜੇ 5 ਮਿੰਟ ਆਨੰਦ ਬੜਾ ਆਉਂਦਾ ਏ।
ਹੈਂ?
ਜਿਹੜੇ 5 ਮਿੰਟ ਹੈਗੇ, ਆਨੰਦ ਬੜਾ ਆਉਂਦਾ ਏ।
ਆਨੰਦ ਬੇਟਾ ਆ ਜਾਣਾ, ਜਦੋਂ ਮਰ ਗਏ ਆਨੰਦ ਹੀ ਆਉਣਾ ਬਾਅਦ ਚ। ਬਾਅਦ ਚ ਘਰ ਦੇ ਵੀ ਕਹਿੰਦੇ ਹੁੰਦੇ, "ਹਾਏ, ਉਹ ਭੈਣ ਚੋ ਕੈਦੋਂ ਵਾਲੀ ਭੂਆ ਨੇ ਮੁੜ ਕੇ ਲੇਟ ਆ ਜਾਊਗੀ, ਭੋਗ ਤੇ ਆ ਜਾਊਗੀ, ਇਹਨੂੰ ਸਾੜ ਦਿਓ।" ਆਨੰਦ ਇਹ ਨਹੀਂ ਹੈਗੇ। ਆਨੰਦ ਹੈਗੇ ਆ ਭਈ ਪ੍ਰਾਪਤ ਮਾਨਕ ਦੁਹਰੀਆ ਮਿਲੀ ਆ, ਜ਼ਿੰਦਗੀ ਜੀਓ। ਆਨੰਦ ਹੁੰਦੇ ਆ ਅੱਖਾਂ ਨਾਲ ਚੰਗੀਆਂ, ਅੱਖੀਂ ਵੇਖਣ ਰੱਜੀਆਂ ਬਹੁ ਰੰਗ ਤਮਾਸ਼ੇ। ਅੱਖਾਂ ਨਾਲ ਚੰਗੀਆਂ ਚੀਜ਼ਾਂ ਵੇਖੋ, ਕੰਨਾਂ ਨਾਲ ਚੰਗਾ ਸੁਣੋ, ਜ਼ੁਬਾਨ ਨਾਲ ਚੰਗਾ ਬੋਲੋ, ਜ਼ਿੰਦਗੀ ਜੀਓ। ਇਹ ਆਨੰਦ ਹੁੰਦਾ, ਸੌਣ ਦਾ ਕਾਹਦਾ ਆਨੰਦ ਹੈ ਓਏ?
ਅੱਛਾ ਉਸਤਾਦ ਜੀ, ਆਹ ਜਿਹੜੀ ਤੁਸੀਂ ਐਕਸਰਸਾਈਜ਼ ਲਵਾਉਂਦੇ ਜੇ, ਪੈਸਿਆਂ ਕਰਕੇ ਕਰਦੇ ਕਿ ਸ਼ੌਕ ਹੈ ਆਪਣਾ?
ਪੈਸਾ ਲੋੜ ਆ? ਨਾ ਕੁੱਤੇ ਨੂੰ, ਨਾ ਕਾਂ ਨੂੰ, ਨਾ ਕਿਸੇ ਨੂੰ ਪੈਸੇ ਦੀ ਲੋੜ ਹੀ ਨਹੀਂ ਹੈਗੀ।
ਪੈਸਾ, ਆਪਾਂ ਜੂਨ ਚ ਆਏ ਆ, ਪੈਸਿਆਂ ਦੀ ਲੋੜ ਆ, ਪਰ ਇੱਛਾ ਨਹੀਂ ਆ।
ਪਰ ਇਹ ਤੁਹਾਡਾ ਸ਼ੌਂਕ ਵੀ ਹੈ ਐਕਸਰਸਾਈਜ਼ ਲਾਉਣਾ।
ਸ਼ੌਂਕ ਮੇਰਾ, ਮੈਨੂੰ ਲਵਾ ਕੇ ਬੜਾ ਮਜ਼ਾ ਆਉਂਦਾ। ਜਿੰਨੀ ਦੇਰ ਤੱਕ ਮੈਂ ਕਿਸੇ ਨੂੰ ਵਰਕਆਊਟ ਨਾ ਕਰਾਵਾਂ, ਮੈਨੂੰ ਮਜ਼ਾ ਨਹੀਂ ਆਉਂਦਾ। ਮੇਰਾ ਇੱਕ ਸ਼ੌਂਕ ਆ। ਪਰਸਨਲ ਟ੍ਰੇਨਿੰਗ ਲਓ, ਜੋ ਮਰਜ਼ੀ ਲਓ, ਆਪਾਂ ਕਿਸੇ ਕੋਲੋਂ ਕਦੀ ਪੈਸਾ ਨਹੀਂ ਲਈਦਾ।
ਪੈਸਾ ਨਹੀਂ ਲਿਆ, ਫ੍ਰੀ ਜੀ।
ਫੀਸ ਆ, ਸਾਡਾ ਹੱਕ ਆ। ਜੇ ਕੋਈ ਡਾਈਟ ਮੰਗੇ, ਉਹਨੂੰ ਸਹੀ ਗਾਈਡ ਕਰੀਦਾ, ਉਹ ਸਾਡਾ ਹੱਕ ਆ। ਅਸੀਂ ਲੋਕਾਂ ਦੇ ਘਰ ਨਹੀਂ ਜਾਂਦੇ, ਆਇਓ ਜਿਮ ਲਾ ਲਓ, ਜਿਸ ਤਰ੍ਹਾਂ ਗੋਭੀ ਲੈ ਲਓ, ਗੰਢੇ ਲੈ ਲਓ। ਨਾ, ਨਾ, ਨਾ। ਕਿਸੇ ਨੂੰ ਲੋੜ ਹੈ, ਚੰਗੇ ਲੱਗਦੇ ਆਓ, ਨਹੀਂ ਲੱਗਦੇ ਤੇ ਆਪਣੇ ਵੀਰ ਘਰ ਜਾਓ, ਆਰਾਮ ਦੇ ਨਾਲ ਰਜਾਈ ਦੇ ਵਿੱਚ ਬੁੱਕਲ ਮਾਰੋ ਤੇ ਮੌਫਲੀ ਰੋਟੀਆਂ ਖਾ ਕੇ ਸੌਂ ਜਾਓ।
ਜਦੋਂ ਕੋਈ ਨਵਾਂ ਮੁੰਡਾ ਆਉਂਦਾ, ਉਹ ਕਹਿੰਦਾ ਪਹਿਲਾਂ ਟਰਾਇਲ ਚਾਹੀਦਾ ਸੀ, ਫੇਰ ਜਿਮ ਜੁਆਇਨ ਕਰਨਾ ਵਾ।
ਟਰਾਇਲ ਲਈਦੇ ਆ, ਦਈਦੇ ਨਹੀਂ ਆ। ਟਰਾਇਲ ਲਈਦੇ ਆ। ਕਾਹਦਾ ਟਰਾਇਲ? ਉਹ ਤੇ 2-3 ਦਿਨ ਲੋਕਾਂ ਨੇ ਧਿਆਨ ਦੇਣਾ ਤੇ ਇੱਕ ਕੀ ਕਹਿੰਦੇ ਹੁੰਦੇ ਆ, ਬਸ ਮਹਿਕਮਾ ਬਣਾਇਆ ਪੈਸੇ ਲੈਣ ਵਾਲਾ। ਮੁੜ ਕੇ ਤੂੰ ਕੌਣ? ਕੋਚ ਨੇ ਵਿਚਾਰੇ ਨੇ ਅੱਗੇ ਅੱਗੇ ਤੁਰੇ ਫਿਰਨਾ, ਤੁਸੀਂ ਉਹਦੇ ਪਿੱਛੇ ਪਿੱਛੇ। ਇੱਥੇ ਟਰਾਇਲ ਲਏ ਜਾਂਦੇ ਹਨ, ਇੱਥੇ ਟਰਾਇਲ ਦਿੱਤੇ ਨਹੀਂ ਜਾਂਦੇ ਹਨ।
ਸਹੀ ਹੈ।
ਹੁਣ ਅੱਜ ਕਰਨਾ ਜੀ ਆਪਾਂ ਕਾਰਡੀਓ ਤੇ ਪੱਟ। ਟ੍ਰੇਨਰ ਸਾਰੇ ਜਿੰਮਾਂ 'ਚ ਹੁੰਦਾ, ਗੋਡੇ ਦੀ ਕਾਰਟੀਲੇਜ ਬਚਾ ਜੂਗਾ। ਟ੍ਰੈਡਮਿਲ ਨਾਲ ਕੱਲ੍ਹ ਨੂੰ ਤੁਹਾਡੇ ਗੋਡੇ ਦਾ ਫਰਕ ਪੈਣਾ ਹੈ, ਕਿਉਂਕਿ ਅੰਗਰੇਜ਼ ਤੁਸੀਂ ਬੰਦ ਜੇ, ਪਰ ਤੁਹਾਡੇ ਕੋਲ ਅੰਗਰੇਜ਼ਾਂ ਵਰਗੇ ਟ੍ਰੈਡਮਿਲ ਨਹੀਂ ਆ। ਵੇਖੋ ਟ੍ਰੈਡਮਿਲ, ਇਹਦੇ ਵਿੱਚ ਪੂਰੀ ਪੁਸ਼ਿੰਗ ਆ, ਰਬੜਾਂ ਵਾ, ਵਧੀਆ ਮਾਡਲ ਰੱਖਿਆ, ਪਰ ਸਾਡੇ ਲੜਕੇ ਇਹ ਵੀ ਨਹੀਂ ਯੂਜ਼ ਕਰਦੇ। ਜਾਣੀ ਕਿ ਜਿਮ 'ਚ ਜਹਾਜ਼ ਹੀ ਰੱਖਿਆ। ਕ੍ਰਾਸ ਹੋ ਗਿਆ ਅੱਧਾ ਘੰਟਾ, ਜਦੋਂ ਮੈਂ ਕ੍ਰਾਸਫਿਟ ਕਰਨਾ, ਮੈਂ ਅੱਧਾ ਘੰਟਾ ਕ੍ਰਾਸ ਕਰਦਾ। ਹੁਣ ਆਪਾਂ ਬੈਠਕਾਂ ਜਿਹੜੀਆਂ ਫ੍ਰੀ ਮਾਰ ਲਈਆਂ, ਹੁਣ ਤੁਹਾਨੂੰ ਦੱਸਾਂਗੇ ਥੋੜਾ ਵੇਟ ਫੜ ਕੇ ਕਿੱਦਾਂ ਬੈਠਕਾਂ ਮਾਰੀਦੀਆਂ। ਆਪਣਾ ਉਹ ਵੇਖੋ ਭਾਜੀ ਦੀਆਂ ਬੈਠਕਾਂ ਚੈੱਕ ਕਰਦੇ ਆ, ਸਾਡੇ ਪੰਜਾਬ ਪੁਲਿਸ ਦੀ ਆਨ ਤੇ ਸ਼ਾਨ, ਸਾਡੇ ਭਾਜੀ ਬਲਜੀਤ ਪਹਿਲਵਾਨ। ਭਾਜੀ, ਕਿੰਨੀਆਂ ਹੋ ਗਈਆਂ?
200 ਹੋ ਗਈ।
200। ਹੁਣ ਆਪਾਂ ਥੋੜਾ ਵੇਟ ਲੈ ਕੇ ਨਾ, ਆਪਣੀ ਕਪੈਸਿਟੀ 5 ਕਿਲੋ, 10 ਕਿਲੋ, ਤੇ ਉਹ ਆਪਾਂ ਥੋੜੀਆਂ ਬੈਠਕਾਂ ਲਾਵਾਂਗੇ। ਆਹ ਵੇਖੋ, ਡੰਬਲ ਫੜ ਲਓ ਇੱਕ, ਵੱਟਾ ਫੜ ਲਓ, ਭਾਵੇਂ ਇੱਟ ਫੜ ਲਓ ਇੱਕ, ਠੀਕ ਆ? ਲੱਤਾਂ 2 ਫੁੱਟ ਖੋਲ੍ਹ ਲੈਣੀਆਂ। ਇੱਥੇ ਆ ਜਾਓ। ਇੱਕ ਵਾਰੀ ਆਪਾਂ ਵੇਟ ਆਪਣੇ ਪੱਟ ਤੇ ਸੱਜੇ ਬੰਨੇ ਜ਼ੋਰ ਪਾਉਣਾ, ਇੱਕ ਵਾਰੀ ਖੱਬੇ ਬੰਨੇ। ਠੀਕ ਹੈ ਭਾਜੀ? ਇਹ ਸਟਾਰਟ। ਪੂਰਾ ਅੱਡੀ ਨਹੀਂ ਚੁੱਕਣੀ। ਆਇਓ ਤੇਜ਼ ਤੇਜ਼ ਭਾਜੀ, ਆਪਾਂ ਜਾਂਦੇ ਆ, ਆਪਾਂ 20-20 ਸਾਲ ਦੇ ਆ। ਹਾਂ, ਬਲਜੀਤ ਭਾਜੀ, ਪੰਜਾਬ ਪੁਲਿਸ ਦੀ ਸ਼ਾਨ ਤੇ ਆਨ, ਸਾਡੀ ਜਿੰਦ ਜਾਨ। 200 ਤੋਂ ਬੈਠਕਾਂ ਮਾਰੋ, ਥੋੜੀ ਜਿਹੀ ਆਪਣਾ ਲੈਗ ਪ੍ਰੈਸ, ਸਕੁਐਟ ਜਿਹੜੇ ਸਿਆਲ 'ਚ ਭਾਵੇਂ ਰਹਿਣ ਦਿਓ, ਜਿਹੜੇ ਪ੍ਰੋਫੈਸ਼ਨਲ ਨਹੀਂ ਹੈਗੇ, ਤੇ ਲੈਗ ਕਰਲ ਤੇ ਲੈਗ ਸੈਕਸ਼ਨ ਦੇ ਕਾਫ ਤੇ ਅੱਧਾ ਘੰਟਾ ਕ੍ਰਾਸ ਟ੍ਰੇਨਰ। ਪੱਟ ਓਕੇ ਰਿਪੋਰਟ। ਲੋਅਰ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਲੋਅਰ ਤੋਂ ਮੁੰਡੇ ਭੱਜਦੇ ਆ। ਹੁਣ ਤੇਜ਼ ਤੇਜ਼ ਕਰ ਲਓ। ਹਾਂ, ਨਹੀਂ, ਖਿੱਚ ਕੇ ਭਾਜੀ, ਸਿੱਧੇ ਹੋ, ਤਗੜੇ ਤਗੜੇ, ਬਸ। ਬਹੁਤ ਵਧੀਆ ਭਾਜੀ।
ਬੜਾ ਮਸਟ ਹੁੰਦਾ ਵਾ ਕ੍ਰੋਸਫਿਟ ਦੇ ਵਿੱਚ। ਆਪਾਂ ਆਹ ਜਿਹੜੀ ਐਕਸਰਸਾਈਜ਼ ਵਿੱਚ ਨਾਲ ਇਹਦੇ ਮੈਂਸ਼ਨ ਕਰਿਓ, ਫੌਜੀ ਸਾਹਿਬ ਤੁਹਾਨੂੰ ਲਾ ਕੇ ਦੱਸਣਗੇ। ਪੱਟਾਂ ਦੀਆਂ, ਆਹ ਵੇਖੋ, yes, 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 change, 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 change. ਅਗਲਾ ਸਟੈਪ। ਹਾਂ, ਸਲੋ, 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 ਸਲੋ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਪੈਰਾਂ ਭਾਰ ਵੀ ਬਹਿਆ ਕਰੋ। ਵੇਖੋ, ਪੁਰਾਣੇ ਜ਼ਮਾਨੇ ਦੇ ਵਿੱਚ ਗੋਡੇ ਘੱਟ ਕਿਉਂ ਖਰਾਬ ਹੁੰਦੇ? ਤੁਹਾਨੂੰ ਮੈਂ ਇੱਕ ਹੋਰ, ਇੱਕ ਮਿੰਟ, ਤੁਹਾਨੂੰ ਮੈਂ ਗੱਲ ਦੱਸਾਂ। ਪੁਰਾਣੇ ਜ਼ਮਾਨੇ ਦੇ ਵਿੱਚ, ਪੁਰਾਣਾ ਜ਼ਮਾਨਾ ਜ਼ਿਆਦਾ ਨਹੀਂ, ਸਾਡੇ ਜ਼ਮਾਨੇ ਦੇ ਵਿੱਚ ਗੋਡੇ ਖਰਾਬ ਕਿਉਂ ਘੱਟ ਹੁੰਦੇ ਸੀ? ਅੱਜ ਕੱਲ੍ਹ ਕੀ ਪੈਕੇਜ ਚੱਲਦੇ ਆ, 2.5 ਲੱਖ ਦਾ ਗੋਡਾ, 2 ਲੱਖ ਦਾ ਗੋਡਾ, 1.5 ਲੱਖ ਦਾ ਗੋਡਾ। What is this? ਕਿਉਂ? ਵਾਈ? ਰੀਜ਼ਨ ਲੱਭੋ ਯਾਰ, ਖੋਜੋ ਕਿਉਂ ਹੋ ਰਿਹਾ। ਕੱਚੀਆਂ ਜਗ੍ਹਾ ਹੁੰਦੀਆਂ ਸੀ, ਫਰਸ਼ ਪਵਾ ਲਏ, ਵਿਕਾਸ ਕੀਤਾ ਤੇ ਵਿਨਾਸ਼ ਕਰ ਲਿਆ। ਆਪਣੇ ਬਾਥਰੂਮ ਦੇ ਵਿੱਚ ਸਾਰੇ ਜਣੇ ਕਦੀ ਵੀ ਲਿਸ਼ਕਰੀ ਟਾਇਲ ਨਾ ਲਵਾਓ। ਬੜੇ ਬੜੇ ਜਨਾਨੀਆਂ, ਬੜੇ ਬੜੇ ਬੰਦੇ ਵੇਖੇ ਜੇ, ਆਪਣੇ ਬਾਥਰੂਮ ਦੇ ਵਿੱਚ ਤਿਲਕਣੀ ਟਾਇਲ ਲਵਾ ਕੇ ਚੂਲੇ ਟੁੱਟ ਗਏ ਆ। ਮੈਂ ਕੋਈ ਸਿਆਣਾ ਨਹੀਂ ਹੈਗਾ, ਕੋਈ ਸਮਝਾ ਨਹੀਂ ਰਿਹਾ, ਇੱਕ ਵਿਚਾਰ ਕਰਦੇ ਆਪਾਂ। ਸਾਰੀ ਉਮਰ ਮੈਂ ਵੀ ਸਿੱਖਦਾ ਹੀ ਆ, ਚੰਗੇ ਬੰਦਿਆਂ ਤੋਂ ਗੱਲਾਂ ਸਿੱਖੀਆਂ ਤੇ ਆਪਾਂ ਤੁਹਾਨੂੰ ਅਗਾੜੀ ਸਮਝਾ ਦਿੰਦੇ ਆ। ਠੀਕ ਆ। ਦੂਜਾ ਕਾਰਨ ਗੋਡੇ ਖਰਾਬ ਹੋਣ ਦਾ, ਤੁਹਾਡੀਆਂ ਫਲੱਸ਼ਾਂ ਗਈਆਂ ਪਹਿਲੀਆਂ ਖਤਮ। ਆਪਾਂ ਬਾਹਰ ਬਹਿਣ ਜਾਣਾ, ਹੈਨਾ, ਵਧੀਆ ਇਨਵਾਇਰਨਮੈਂਟ ਹੋਣਾ, ਪੈਰਾਂ ਭਾਰ ਬਹਿਣਾ ਰੋਜ਼ 10-15 ਮਿੰਟ। ਇੱਥੇ ਮੈਂ ਮੁੰਡੇ ਮੇਰੇ ਕੋਲ ਆਉਂਦੇ ਆ, ਕੱਲ੍ਹ ਹੈਰਾਨਗੀ ਦੀ ਗੱਲ, ਮੁੰਡਾ ਪੈਰਾਂ ਭਾਰ ਹੀ ਨਹੀਂ ਬੈਠਾ। ਆਹੋ, ਬੈਠਾ ਕਦੀ ਐਂ ਕਰੇ, ਕਦੀ ਐਂ ਕਰੇ। ਆ ਮੈਂ ਮਹਾਰਾਜ ਕੋਲੋਂ ਡਰ ਕੇ ਕਹਿਣਾ, ਮੈਨੂੰ 1 ਘੰਟਾ ਬਹਾ ਲਓ ਭਾਵੇਂ ਐਦਾਂ ਹੀ। ਇਸ ਕਰਕੇ ਇਹ ਵੀ ਬੜੀ ਵੱਡੀ ਗੱਲ ਜੇ, ਸਾਰੇ ਦਿਨ ਦੇ ਵਿੱਚ ਕੋਸ਼ਿਸ਼ ਕਰੋ ਅੱਜ 30 ਸੈਕਿੰਡ, ਅਗਲੇ ਹਫਤੇ 1 ਮਿੰਟ, 5 ਤੋਂ 10 ਮਿੰਟ ਪੈਰਾਂ ਭਾਰ ਜ਼ਰੂਰ ਬਹੋ ਤੇ ਗੋਡੇ ਚੈੱਕ ਕਰ ਲਿਓ ਆਪਣੇ। ਠੀਕ ਆ? ਚਲੋ ਫੌਜੀ ਸਾਹਿਬ, ਸਟਾਰਟ ਅਗਲਾ। ਸ਼ਾਬਾਸ਼, ਸ਼ਾਬਾਸ਼ ਫੌਜੀ ਸਾਹਿਬ। ਫੌਜੀ ਸਾਹਿਬ, ਕਿਤੇ ਚੌਂਕੜੀ ਮਾਰ ਕੇ ਉੱਠਣਾ ਨਹੀਂ ਅੱਜ, ਦੱਸਣਾ ਜੀ। ਚੌਂਕੜੀ ਆਪਣੀ ਮਾਰ ਕੇ ਨਾ, ਸਪੋਰਟ ਤੋਂ ਬਗੈਰ ਉੱਠ ਜਾਏ ਨਾ, 100 ਕਿਲੋ ਭਾਰ ਜੇ, ਵੇਖਿਓ। ਆਹ ਵੇਖੋ, ਇਹ ਵੀ ਕਰਿਆ ਕਰੋ। ਚਲ ਇੱਕ ਦੋ ਐਕਸ਼ਨ ਹੋਰ ਦੱਸ ਦਿਓ ਵਲੌਗ ਦੇ ਵਿੱਚ, ਸਾਰੇ ਜਣੇ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੂੰਗਾ ਮੈਂ ਡੇਲੀ ਦੇ ਡੇਲੀ ਵਲੌਗ ਜਿਹੜੇ ਉਹ ਡੇਲੀ ਆਉਂਦੇ ਰਹਿਣ। ਪਰ ਮੇਨ ਗੱਲ ਇਹ ਆ ਕਿ ਟਾਈਮ ਦੀ ਥੋੜ੍ਹੀ ਪ੍ਰੋਬਲਮ ਹੋ ਜਾਂਦੀ, ਕਿਸੇ ਵੇਲੇ ਵਲੌਗ ਨਾ ਵੀ ਆਵੇ ਤੇ ਉਹਦੇ ਵਾਸਤੇ ਮਾਫੀ। ਬਾਕੀ ਚੈਨਲ ਦੀ ਹਨੇਰੀ ਲਿਆਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਊਟ ਪਟਾਂਗ ਚੀਜ਼ਾਂ ਨੂੰ ਤੁਸੀਂ ਬੜਾ ਵਾਇਰਲ ਕਰਦੇ ਜੇ, ਚੰਗੀਆਂ ਗੱਲਾਂ ਨੂੰ ਵੀ ਕਰਿਆ ਕਰੋ। ਊਟ ਪਟਾਂਗ ਚੀਜ਼ਾਂ ਤੁਸੀਂ ਐਂ ਵਾਇਰਲ ਕਰਦੇ ਦਬਾ ਦਬ, ਦਬਾ ਦਬ, ਠੀਕ ਆ? ਇਸ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Channel Rana The Rock Gym search ਮਾਰੋ, ਉਸੇ ਵੇਲੇ ਆ ਪਟਕ ਪਟਕ ਸ਼ਿਮਲਾ ਆਏਗਾ, ਦੁਬਈ ਆਏਗਾ, ਅੰਮ੍ਰਿਤਸਰ ਆਏਗਾ, ਸਾਰਾ ਕੁਝ ਆ ਜਾਣਾ। ਸਾਡੇ ਸਿੰਘ ਸਾਹਿਬ ਆਉਣਗੇ, ਬੜੀਆਂ ਬੜੀਆਂ ਮਹਾਨ ਹਸਤੀਆਂ ਦੇ ਵਲੌਗ ਆਉਣੇ ਅੱਗੇ, ਸਿੰਘ ਸਾਹਿਬ ਦਾ ਵਲੌਗ ਆਏਗਾ, ਠੀਕ ਆ? ਤੇ ਇਹ ਚੀਜ਼ਾਂ ਆਪਾਂ ਵਾਰਮ ਅਪ ਦੇ ਵਿੱਚ ਵੀ ਕਰ ਸਕਦੇ ਹਾਂ, ਕ੍ਰੋਸਫਿਟ ਵਿੱਚ ਵੀ ਕਰ ਸਕਦੇ ਹਾਂ, ਤੇ ਜਿੱਦਣ ਆਪਾਂ ਲੈਗਸ ਲਾਉਣੇ ਨੇ ਉਦਣ ਵੀ ਆਪਾਂ ਕਰ ਸਕਦੇ ਹਾਂ।
ਤੇ ਬਾਕੀ ਸਾਰੇ ਜਣੇ ਸਾਥ ਦਿਓ, ਟੀਮ ਵਰਕ ਨਾਲ ਕੰਮ ਹੁੰਦਾ ਵਾ, ਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਤੇ ਅੱਜ ਥੋੜਾ ਸੀਰੀਅਸ ਗੱਲਾਂ ਸੀ, ਤੇ ਫਿਰ ਆਪਾਂ ਕੱਲ ਸ਼ਾਮਾਂ ਨੂੰ ਥੋੜਾ ਬੜਾ ਹਾਸ ਰਾਸ ਕਰਾਂਗੇ। Thank you very much. ਆਹ ਵੇਖੋ ਕ੍ਰੋਸਫਿਟ, ਆਹ ਲੜਕਾ ਇਹ ਸ਼ੁਰੂ ਹੋਇਆ ਜੇ, ਸਨੇਹਾ ਇਹਦਾ ਨਾਮ ਆ, ਰਾਜ ਦੀ ਸਗੀ ਭੂਆ ਦਾ ਮੁੰਡਾ ਵਾ। ਇਹਨੂੰ ਮੈਂ ਇਹੋ ਕਿਹਾ, ਮੈਂ ਕਿਹਾ ਤੈਨੂੰ ਰਾਜ ਨੇ ਰਸਤਾ ਵਿਖਾਇਆ ਵਧੀਆ, ਤੇ ਰਾਜ ਨੇ ਤੇਰਾ ਇਸ ਸਾਹਮਣੇ ਉਸਤਾਦ ਹੈ। ਹੋਇਆ, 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 ਤੂੰ ਸਾਹਮਣੇ ਹੋ। ਸਾਹ ਲੈ, ਸਾਹ ਲੈ, ਸਾਹ ਲੈ। ਕਿੰਨਾ ਭਾਰ ਘਟਾਇਆ ਜੀ?
ਉਸਤਾਦ ਜੀ, 16 ਕਿਲੋ।
16 ਕਿਲੋ। ਤੇ ਹੋਰ ਗਾੜੀ ਹੁਣ ਟਾਰਗੇਟ ਕੀ ਆਪਣਾ?
ਉਸਤਾਦ ਜੀ, 70 ਤੇ ਜਾਣਾ।
ਤੇ ਘਟਾ ਕੇ ਮੁੜ ਕੇ ਘਰ ਚੱਲ ਜਾਣਾ ਬਸ?
ਨਹੀਂ ਉਸਤਾਦ ਜੀ, ਮੇਨਟੇਨ ਰੱਖਣਾ ਸਾਰੀ ਉਮਰ।
ਮੇਨਟੇਨ ਰੱਖਣਾ, maintain is must, very good. ਹੋਰ ਕੋਈ ਟਾਰਗੇਟ ਆਪਣਾ ਕੋਈ ਲਾਈਫ ਦਾ?
ਉਸਤਾਦ ਜੀ, ਬਸ ਸਕਸੈਸਫੁਲ ਹੋਣਾ।
ਹਾਂ।
ਉਸਤਾਦ ਜੀ ਦਾ, ਮਾਂ ਪਿਓ ਦਾ ਧਿਆਨ ਰੱਖਣਾ, ਇੱਜ਼ਤ ਕਰਨੀ।
ਠੀਕ ਹੈ।
ਸਾਰੀ ਉਮਰ।
ਠੀਕ ਹੈ।
ਜਿਨ੍ਹਾਂ ਨੇ ਜ਼ਿੰਦਗੀ ਕਿਤੇ ਪਹੁੰਚਾਇਆ ਵਾ, ਜਿਵੇਂ ਰਾਜਨ ਨੇ ਰਾਹ ਵਿਖਾਇਆ, ਉਹਨਾਂ ਦੀ ਵੀ ਇੱਜ਼ਤ ਕਰਨੀ।
ਬਿਲਕੁਲ। Give respect.
Take respect.
Good, okay, thank you ਬੇਟਾ, ਕਰੋ ਐਕਸਰਸਾਈਜ਼।